ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਮੋਸਟ ਟ੍ਰੈਂਡਿੰਗ ਕੰਟਰੀ ਸ਼ੈਨਗਨ ਦੇ ਵਿੱਚ ਜਿਹੜੀ ਲੇਟੈਸਟ ਆਈ ਆ ਜਨਵਰੀ ਦੇ ਵਿੱਚ, ਪ੍ਰੋਪਰ ਇਹਦੇ ਲੈਂਡ ਬਾਰਡਰ ਖੁੱਲ ਗਏ ਆ। ਬੁਲਗਾਰੀਆ ਬਾਰੇ ਬਹੁਤ ਕੁਐਸਚਨਸ ਆ ਰਹੇ ਸੀ ਸਾਨੂੰ ਇੰਸਟਾਗ੍ਰਾਮ ਤੇ ਵੀ ਤੇ YouTube ਤੇ ਵੀ, ਕਮੈਂਟ ਦੇ ਵਿੱਚ ਪ੍ਰੋਪਰ ਇਨਫੋਰਮੇਸ਼ਨ ਦਿੱਤੀ ਜਾਵੇ, ਕੀ ਹੁੰਦਾ, ਕਿਵੇਂ ਹੁੰਦਾ, ਕਿੰਨੇ ਸਾਲ ਦਾ ਹੁੰਦਾ, ਕਿਹੜੀ ਚੀਜ਼ ਦੇ ਵਿੱਚ ਅੱਗੇ ਜਾ ਕੇ ਸਕੋਪ ਆ। ਕਈਆਂ ਨੂੰ ਡਰ ਹੈਗਾ ਕਿ ਤਿੰਨ ਸਾਲ ਬਾਅਦ ਰੀਨਿਊ ਨਹੀਂ ਹੁੰਦਾ। ਇਹਦੇ ਵਿੱਚ ਆਪਾਂ ਸਾਰੇ ਸਵਾਲ ਕਵਰ ਕਰਾਂਗੇ। ਇਹ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਆਪਣੇ ਕਮੈਂਟ ਜਰੂਰ ਦੱਸਿਓ ਕਿ ਤੁਹਾਨੂੰ ਹੋਰ ਕਿਸ ਟੌਪਿਕ ਤੇ ਵੀਡੀਓ ਚਾਹੀਦੀ ਹੋਊਗੀ। ਅੱਜ ਆਪਾਂ ਗੱਲ ਕਰਾਂਗੇ Bulgaria. Bulgaria most trending country ਹੈ ਸ਼ੈਨਗਨ ਦੇ ਵਿੱਚ। ਟ੍ਰੈਂਡ ਤਾਂ ਬਣਿਆ ਹੋਇਆ ਕਿਉਂਕਿ ਤਿੰਨ ਸਾਲ ਦੀ ਟੀਆਰਸੀ ਬੁਲਗਾਰੀਆ ਦੇ ਰਿਹਾ। ਜਦੋਂ ਤੁਸੀਂ ਇੱਕ ਕੰਟਰੀ ਵਿੱਚ ਜਾਂਦੇ ਹੋ, ਤੁਹਾਨੂੰ ਤਿੰਨ ਸਾਲ ਦਾ ਕੰਮ ਪੱਕਾ ਮਿਲ ਜਾਂਦਾ, ਤੁਹਾਡੀਆਂ ਟੈਨਸ਼ਨਾਂ ਹਟ ਜਾਂਦੀਆਂ। ਤਿੰਨ ਸਾਲਾਂ ਵਿੱਚ ਤੁਹਾਡਾ ਵਿਜ਼ਨ ਬਹੁਤ ਕਲੀਅਰ ਹੋ ਜਾਂਦਾ ਕਿ ਅਸੀਂ ਕੰਮ ਨਹੀਂ ਚੇਂਜ ਕਰਨਾ, ਸਾਨੂੰ ਇੱਕ ਫਿਕਸ ਸੈਲਰੀ ਮਿਲ ਰਹੀ ਆ। ਜੇ ਅਸੀਂ ਇੱਥੇ ਓਵਰਟਾਈਮ ਕਰਦੇ ਆ, ਸਾਨੂੰ ਡੇਢ ਗੁਣਾ ਮਿਲਦਾ, ਜੋ ਲੇਬਰ ਲਾਅ ਹੁੰਦਾ ਵੀ ਹੈ। ਪਰ ਸ਼ਰਤ ਇੱਕੋ ਹੀ ਹੁੰਦੀ ਆ ਕਿ ਉਹੀ ਬੱਚੇ ਜਿਹੜੇ ਕੈਂਡੀਡੇਟ ਉਹੀ ਜਾਣ ਜਿਹੜੇ ਉੱਥੇ ਕੰਮ ਕਰਨਾ ਚਾਹੁੰਦੇ ਆ, ਕਿਉਂਕਿ ਕੰਪਨੀਆਂ ਉਹਨਾਂ ਨੂੰ ਬੁਲਾਉਂਦੀਆਂ ਨੇ, ਉਹਨਾਂ ਨੂੰ ਕੰਮ ਕਰਨ ਲਈ ਅਸਲ ਦੇ ਵਿੱਚ ਚਾਹੀਦੇ ਆ। ਉੱਥੋਂ ਤੁਸੀਂ ਤਿੰਨ ਸਾਲਾਂ ਦਾ ਕੰਟਰੈਕਟ ਤੋੜ ਕੇ ਅੱਗੇ ਨਹੀਂ ਜਾ ਸਕਦੇ। ਜਿਹੜੇ ਸੀਜ਼ਨਲ ਆ, ਉਹ ਨਹੀਂ ਅਸੀਂ ਕਰਦੇ, ਨਾ ਅਸੀਂ ਕਿਸੇ ਨੂੰ ਰੈਕਮੈਂਡ ਕਰਦੇ ਆ, ਕਿਉਂਕਿ ਉਹ ਫਿਰ ਕਹਿੰਦਾ ਹੁੰਦਾ ਨਾ ਘਰ ਦਾ ਰਹਿੰਦਾ ਨਾ ਘਾਟ ਦਾ, ਉਹਦੇ ਲਈ ਫਿਰ ਵਾਪਸੀ ਆਉਣਾ ਹੁੰਦਾ। ਕਈ ਮੈਨੂੰ ਕਾਲਾਂ ਆਈਆਂ ਕਿ ਅਸੀਂ ਸੀਜ਼ਨਲ ਵੀਜ਼ੇ ਤੇ ਸੀਗੇ, ਵਾਪਸ ਆ ਗਏ, ਹੁਣ ਕੋਈ ਹੱਲ ਹੈ? ਇੰਨੇ ਇੰਨੇ ਪੈਸੇ ਲਾ ਕੇ ਸੀਜ਼ਨਲ ਤੇ ਜਾਣ ਦਾ ਕੋਈ ਫਾਇਦਾ ਨਹੀਂ। ਆਪਣਾ ਲੌਂਗ ਟਰਮ ਵੀਜ਼ੇ ਤੇ ਜਾਓ, ਤਿੰਨ ਸਾਲ ਦਾ ਪਰਮਿਟ ਲਓ, ਉਸ ਤੋਂ ਬਾਅਦ ਤੁਸੀਂ ਆਪਣੀ ਕੰਪਨੀ ਚੇਂਜ ਕਰ ਸਕਦੇ ਹੋ। ਸ਼ੈਨਿੰਗ ਅੱਜ ਕਿਤੇ ਹੋਰ ਜਾ ਕੇ ਆਪਣੀ ਟੀਆਰਸੀ ਚੇਂਜ ਕਰਾ ਸਕਦੇ ਹੋ ਇਨ ਟਾਈਮ ਦੇ ਵਿੱਚ, ਪਰ ਤਿੰਨ ਸਾਲ ਦਾ ਕੰਟਰੈਕਟ ਕਰਨਾ ਪੂਰਾ ਜ਼ਰੂਰੀ ਹੁੰਦਾ। ਸੈਲਰੀ ਜੇ ਆਪਾਂ ਸ਼ੁਰੂ ਕਰੀਏ ਤਾਂ ਪੰਜ ਸੌ ਛੇ ਸੌ ਯੂਰੋ ਉਥੇ ਬੇਸਿਕ ਸੈਲਰੀ ਤੋਂ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਉਹ ਅੱਠ ਘੰਟੇ ਪੰਜ ਦਿਨ ਦਾ ਕੰਮ ਹੁੰਦਾ, ਸ਼ਨੀਵਾਰ ਐਤਵਾਰ ਤੁਹਾਡਾ ਓਵਰਟਾਈਮ 'ਚ ਗਿਣਿਆ ਜਾਂਦਾ, ਜਿਹੜਾ ਲੇਬਰ ਲਾਅ 'ਚ ਆਪਾਂ ਕਹਿੰਦੇ ਆ ਡੇਢ ਗੁਣਾ ਸੈਲਰੀ ਮਿਲਦੀ ਹੈ। ਫੋਰ ਐਗਜ਼ਾਮਪਲ, ਜੇ ਤੁਹਾਨੂੰ ਦਸ ਯੂਰੋ ਇੱਕ ਦਿਨ ਦੇ ਬਣਦੇ ਤਾਂ ਤੁਹਾਨੂੰ ਸ਼ਨੀਵਾਰ ਐਤਵਾਰ ਪੰਦਰਾਂ ਪੰਦਰਾਂ ਯੂਰੋ ਮਿਲਦੇ ਆ। ਇਹ ਐਗਜ਼ਾਮਪਲ ਦੇ ਤੌਰ ਤੇ ਦੇ ਰਿਹਾ। ਜਿਹੜੇ ਸਕਿੱਲ 'ਚ ਜਾਣਗੇ ਉਹ ਵੱਧ ਸੈਲਰੀ ਲੈਂਦੇ ਆ, ਹੈਲਪਰ ਦੇ ਵਿੱਚ ਘੱਟ ਲੈਂਦੇ ਆ, ਪਰ ਜਿੰਨਾ ਤੁਸੀਂ ਕੰਮ ਕਰੋਗੇ ਓਨਾ ਤੁਹਾਨੂੰ ਉੱਥੇ ਮਿਲਦਾ। ਇਹ ਸ਼ੈਨਿੰਗਨ ਦੇ ਵਿੱਚ ਇਹ ਬੁੱਕਤ ਆ, ਕੋਈ ਵੀ ਜਿਹੜਾ ਹੈਗਾ ਤੁਹਾਡਾ ਮਾਲਕ ਆ, ਓਨਰ ਆ, ਤੁਹਾਡੇ ਨਾਲ ਧੱਕਾ ਨਹੀਂ ਕਰ ਸਕਦਾ। ਇਹ ਉੱਥੋਂ ਦੇ ਲੇਬਰ ਲਾਅ ਦੇ ਵਿੱਚ ਹੈਗਾ ਵਾ। ਜੇ ਤੁਸੀਂ ਕੋਈ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਆਪਣੇ ਕੰਸਲਟੈਂਟ ਨਾਲ, ਉੱਥੋਂ ਦੀ ਮੈਨ ਪਾਵਰ ਦੀ ਏਜੰਸੀ ਨਾਲ, ਉੱਥੋਂ ਦੇ ਤੁਸੀਂ ਗੌਰਮੈਂਟ ਦੇ ਨਾਲ ਗੱਲ ਕਰ ਸਕਦੇ ਹੋ, ਕਿਉਂਕਿ ਤੁਸੀਂ ਇੱਕ ਕੰਟਰੀ ਤੋਂ ਦੂਜੀ ਕੰਟਰੀ ਲੀਗਲ ਤਰੀਕੇ ਨਾਲ ਜਾ ਰਹੇ ਹੋ। ਇਹ ਬੁਲਗਾਰੀਆ ਵਿੱਚ ਬਹੁਤ ਵਧੀਆ ਆਪਸ਼ਨ ਹੈ। ਜਿਹੜੇ ਬੁਲਗਾਰੀਆ ਵਿੱਚ ਜਾਣਾ ਚਾਹੁੰਦੇ ਆ, ਆਪਣੇ ਕੋਲ ਹੈਲਪਰ ਦੀ ਜੋਬ ਵੀ ਤੇ ਟੈਕਨੀਕਲ ਜੋਬ ਵੀ ਬਹੁਤ ਆਈਆਂ ਹੋਈਆਂ, ਤੁਸੀਂ ਉਹਨਾਂ ਵਿੱਚ ਅਪਲਾਈ ਕਰ ਸਕਦੇ ਹੋ।
ਸੈਵਨ ਸੀਜ਼ ਤੁਹਾਡੇ ਹਰ ਇੱਕ ਪੱਖ ਤੋਂ ਤੁਹਾਨੂੰ ਤੁਹਾਡੀ ਜੌਬ ਦੇ ਰਿਲੇਟਡ, ਤੁਹਾਡੀ ਸਬਮਿਸ਼ਨ ਤੋਂ ਰਿਲੇਟਡ, ਤੁਹਾਡੇ ਵੀਜ਼ੇ ਤੋਂ ਰਿਲੇਟਡ, ਤੁਹਾਨੂੰ ਪਿਕਅਪ ਤੋਂ ਲੈ ਕੇ ਅਕਮੋਡੇਸ਼ਨ ਤੱਕ ਹਰ ਕੰਪਨੀ ਦੀ ਜਾਂਚ ਕਰਕੇ ਹੀ ਕੇਸ ਅਪਲਾਈ ਕਰਦਾ ਤੇ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਪਹੁੰਚਾਉਂਦਾ। ਉਸ ਤੋਂ ਬਾਅਦ ਜੇ ਉੱਥੇ ਤੁਸੀਂ ਟੀ ਆਰ ਸੀ ਲੈ ਕੇ ਕਿਸੇ ਹੋਰ ਕੰਟਰੀ ਵਿੱਚ ਜਾਂਦੇ ਹੋ ਜਾਂ ਉੱਥੇ ਹੀ ਸੈਟਲ ਹੁੰਦੇ ਹੋ, ਉੱਥੇ ਵੀ ਬਹੁਤ ਆਪਸ਼ਨਸ ਅੱਗੇ ਹੈਗੀਆਂ ਨੇ ਜੌਬ ਦੇ, ਕਿਉਂਕਿ ਜਦੋਂ ਇੱਕ ਕੰਟਰੀ ਨਵੀਂ ਨਵੀਂ ਆਂਦੀ ਹੁੰਦੀ ਆ, ਉਹ ਆਪ ਵੀ ਸੈੱਟ ਹੁੰਦੀ ਹੈ, ਤੁਹਾਨੂੰ ਨਾਲ ਲੈ ਕੇ ਸੈੱਟ ਹੁੰਦੀ ਹੈ ਤੇ ਤੁਹਾਡੀ ਕਈ ਕੰਡੀਸ਼ਨਾਂ ਨਹੀਂ ਤੇ ਜਿਹੜੀਆਂ ਆਲਰੇਡੀ ਸੈਟਲਡ ਕੰਟਰੀਆਂ ਹੁੰਦੀਆਂ ਨੇ, ਪਹਿਲਾਂ ਹੀ ਆਲਰੇਡੀ ਸੈੱਟ ਨੇ, ਉਹ ਕਹਿੰਦੀਆਂ ਆਏ ਆ ਤਾਂ ਕੀ ਲੈ ਕੇ ਆਏ, ਜਾਓਗੇ ਤਾਂ ਕੀ ਦੇ ਕੇ ਜਾਓਗੇ। ਪਰ ਜਿਹੜੀਆਂ ਨਵੀਆਂ ਕੰਟਰੀਆਂ ਤੁਹਾਨੂੰ ਲੈ ਕੇ ਸੈਟਲ ਹੁੰਦੀਆਂ, ਸੋ ਇਹ ਆਪਸ਼ਨ ਹੁੰਦੀ ਹੈ, ਬੈਟਰ ਆਪਸ਼ਨ ਹੈ। ਜਿਹੜੇ ਬੰਦੇ ਦਿਮਾਗ ਵੱਲੋਂ ਪੂਰੇ ਵਧੀਆ ਨੇ, ਜਿਹੜੇ ਕਹਿੰਦੇ ਅਸੀਂ ਆਪਣਾ ਇੱਕ ਸਾਨੂੰ ਖੜਨ ਦੀ ਜਗ੍ਹਾ ਬਣਾਓ, ਅਸੀਂ ਬਹਿ ਜਾਂਗੇ ਜਾਂ ਅੱਗੇ ਆਪਣਾ ਸੈਟਲ ਕਰ ਲਾਂਗੇ, ਉਹਨਾਂ ਲਈ ਬੈਸਟ ਮੌਕਾ ਇਹ ਸੈੱਟ ਹੋਣ ਦਾ ਬੁਲਗਾਰੀਆ ਦੇ ਵਿੱਚ। ਬਹੁਤ ਘੱਟ ਟਾਈਮ ਦੇ ਵਿੱਚ ਵਧੀਆ ਪਲੇਸਮੈਂਟ, ਜੇ ਵਧੀਆ ਆਪਣੀ ਫੈਮਿਲੀ ਨੂੰ ਲੈ ਕੇ ਸੈੱਟ ਹੋਣਾ ਚਾਹੁੰਦੇ ਹੋ, ਬੁਲਗਾਰੀਆ ਇੱਕ ਬੈਸਟ ਆਪਸ਼ਨ ਹੋ ਸਕਦਾ। ਬਾਕੀ ਆਪਣੇ ਸਵਾਲ ਸਾਨੂੰ ਸਾਰੇ ਕਮੈਂਟਾਂ ਵਿੱਚ ਦਿਓ, ਅਸੀਂ ਹੋਰ ਇਹਦੇ ਤੇ ਵੀਡੀਓ ਡੀਪਲੀ ਬਣਾਵਾਂਗੇ, ਤੁਹਾਨੂੰ ਤੁਹਾਡੀ ਹਰ ਮੰਜ਼ਿਲ ਤੱਕ ਪਹੁੰਚਾਵਾਂਗੇ, ਜੋ ਸੈਵਨ ਸੀ ਦਾ ਤੁਹਾਡੇ ਨਾਲ ਵਾਅਦਾ ਹੁੰਦਾ। ਬਸ ਇੱਕੋ ਹੀ ਸ਼ਰਤ ਹੁੰਦੀ ਆ, ਆਵੇ ਉਹ ਜਿਹੜਾ ਕੰਮ ਕਰਨਾ ਚਾਹੁੰਦਾ ਵਾ ਤੇ ਸਾਡੀ ਗੱਲ ਮੰਨਣਾ ਚਾਹੁੰਦਾ, ਤਾਂ ਕਿ ਅਸੀਂ ਤੁਹਾਡੇ ਨਾਲ ਵੀ ਖਰਾਬ ਨਾ ਹੋਣ ਦਈਏ ਤੇ ਸਾਡੀ ਜਿਹੜੇ ਜੁੜੀਆਂ ਹੋਈਆਂ ਕੰਪਨੀਆਂ ਸਾਡ ਅਸੀਂ ਉਹ ਬਹੁਤ ਰਿਪਿਊਟਡ ਕੰਪਨੀਆਂ ਹੁੰਦੀਆਂ ਜਿਨ੍ਹਾਂ ਨਾਲ ਅਸੀਂ ਜੁੜਦੇ ਹਾਂ, ਅਸੀਂ ਉਹਨਾਂ ਦੇ ਟੈਕਸ ਵੀ ਦੇਖ ਕੇ ਜੁੜਦੇ ਹਾਂ, ਉਹਨਾਂ ਦੇ ਅਕੋਮੋਡੇਸ਼ਨ ਦੇਖ ਕੇ ਵੀ ਜੁੜਦੇ ਹਾਂ, ਜਿਹਦੇ ਵਿੱਚ ਜਾ ਕੇ ਤੁਹਾਡੇ ਵੱਲੋਂ ਸਾਨੂੰ thank you ਆਵੇ। ਇਹ thank you ਦਾ ਮੁੱਲ ਬਹੁਤ ਔਖਾ ਮਿਲਦਾ ਦੋਸਤੋ। ਸੋ ਸਾਨੂੰ ਬੰਦੇ ਉਹੀ ਚਾਹੀਦੇ ਆ ਜਿਹੜੇ ਉਹਦੇ ਵਿੱਚ ਜਾ ਕੇ ਸੈੱਟ ਹੋਣਾ ਚਾਹੁੰਦੇ ਆ ਵਾਕਈ, ਜਿਹੜੇ ਦੂਜਿਆਂ ਨੂੰ ਵੀ ਆਪਣੇ ਰਾਹ ਤੇ ਤੋਰਨਾ ਸਿਖਾਉਂਦੇ ਆ ਕਿ ਅਸੀਂ ਤਾਂ ਇੱਥੇ ਸੈੱਟ ਹੋ ਗਏ, ਜੇ ਤੁਸੀਂ ਵੀ ਆਉਣਾ ਸੈਵਨ ਸੀ ਦੇ ਥਰੂ ਆਓ। ਸਾਨੂੰ ਵੀ ਉਸੇ ਚੀਜ਼ ਦੀ ਖੁਸ਼ੀ ਹੋਊਗੀ ਜੇ ਕਿ ਸਾਡੇ ਕੋਲੇ ਉਹੀ ਕੈਂਡੀਡੇਟ ਆਉਣ ਜਿਹੜੇ ਉੱਥੇ ਜਾ ਕੇ ਸੈੱਟ ਅਸਲ 'ਚ ਹੋਣਾ ਚਾਹੁੰਦੇ ਆ, ਫੈਮਿਲੀ ਨੂੰ ਸੈੱਟ ਕਰਨਾ ਚਾਹੁੰਦੇ। ਹਰ ਇੱਕ ਚੀਜ਼ ਦੀ ਗਾਈਡੈਂਸ ਤੁਹਾਨੂੰ ਮਿਲੂਗੀ, ਹਰ ਇੱਕ ਥਾਂ ਤੇ ਤੁਹਾਨੂੰ Preet Sekhon ਤੁਹਾਡੇ ਨਾਲ ਮਿਲੂਗਾ। ਬਸ ਬੰਦੇ ਉਹੀ ਚਾਹੀਦੇ ਆ ਜਿਹੜੇ ਸੈੱਟ ਹੋਣਾ ਚਾਹੁੰਦੇ ਹੋਣ। ਧੰਨਵਾਦ।